ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਯਕੂਬ ਹੈ ਜੀ।
ਪਿੰਡ ਕਿਹੜਾ?
ਜਲਾਲ ਨੰਗਲ।
ਕੀ ਮਾਮਲਾ ਕੀ ਹੋਇਆ ਜਿਹੜਾ?
ਮਾਮਲਾ ਜੀ, ਇਹ ਮੇਰਾ ਕਜ਼ਨ ਬ੍ਰਦਰ ਹੈ।
ਅੱਛਾ ਜੀ।
ਇਹ ਪਲੰਬਰ ਦਾ ਕੰਮ ਕਰਦਾ ਹੈ ਅਤੇ ਇਹ ਕਿਸੇ ਬੰਦੇ ਦੇ ਨਾਲ ਕੰਮ ਕਰਨ ਗਿਆ ਸੀ ਅਤੇ ਉਹਨਾਂ ਨੇ ਇਹਦੀ ਮਿਹਨਤ ਦਸ ਹਜ਼ਾਰ ਰੁਪਈਆ ਉਹ ਦਿੱਤਾ ਨਹੀਂ।
ਅੱਛਾ ਜੀ। ਕਿਹੜੇ ਬੰਦੇ, ਕੀ ਨਾਮ ਸੀ ਜੀ?
ਬੇਗੋਵਾਲ ਦਾ ਹੈ ਬੰਦਾ ਜੀ, ਗੁਰਪ੍ਰੀਤ ਸਿੰਘ ਡੌਨ ਉਹਦਾ ਨਾਂ ਹੈ।
ਅੱਛਾ ਜੀ।
ਹਾਂਜੀ, ਅਤੇ ਇਹ ਜਿੱਦਾਂ ਮਤਲਬ ਇਹਨੇ ਕੰਮ ਕੀਤਾ, ਇਹਦੇ ਘਰ ਦੀਆਂ ਮਜਬੂਰੀਆਂ ਬਹੁਤ, ਜਿਹਦੀ ਬੇਟੀ ਆ ਜਿਹੜੀ ਹੈਂਡੀਕੈਪ ਆ ਅਤੇ ਫਾਦਰ ਸਾਹਿਬ ਇਹਨਾਂ ਦਾ ਬਰੈ ਬਰੇਨ ਦਾ ਉਹਨਾਂ ਨੂੰ ਅਟੈਕ ਹੋਇਆ ਆ ਅਤੇ ਜੋ ਇਹਨਾਂ ਨੇ ਕਮਾਉਣਾ ਉਹਦੇ ਵਿੱਚੋਂ ਹੀ ਖਾਣਾ ਇਹਨਾਂ ਨੇ ਅਤੇ ਉਹੀ ਆਪਣੇ ਇਹਨਾਂ ਦਾ ਇਲਾਜ ਕਰਾਉਂਦੇ ਆ ਜੀ।
ਹੂੰ ਹੂੰ
ਉਹ ਦਸ ਹਜ਼ਾਰ ਰੁਪਈਆ ਕਹਿਣ ਨੂੰ ਤਾਂ ਬਹੁਤ ਘੱਟ ਹੈ, ਪਰ ਇਹਦੇ ਵਾਸਤੇ ਬਹੁਤ ਜ਼ਿਆਦਾ ਹੈ ਜੀ। ਠੀਕ ਹੈ ਜੀ। ਅਤੇ ਇੱਦਾਂ ਹੀ ਅਸੀਂ ਜਿੱਦਾਂ ਮਤਲਬ ਵੀ ਗਏ ਹਾਂ, ਉਹ ਜਿੱਦਾਂ ਉਹਨੂੰ ਫੋਨ ਕਰਦਾ ਸੀ ਇਹ ਵਾਰ ਵਾਰ ਅਤੇ ਇਹਦੇ ਨਾਲ ਨਾ ਉਹਨੇ ਗ ਗਾਲੀ ਗਲੋਚ ਕੀਤਾ, ਬਹੁਤ ਮਾੜੀਆਂ ਗੱਲਾਂ ਉਹਨੇ ਕੀਤੀਆਂ, ਬਹੁਤ ਮਾੜੀਆਂ ਇਹਨੂੰ ਕਹੀਆਂ ਅਤੇ ਜਿਹਦੇ ਨਾਲ ਉਹਨੇ ਨਾਲ ਨਾਲ ਇਹਨੂੰ ਪਿੰਡ ਦੇ ਮੋਹਤਬਾਰ ਬੰਦੇ ਜਿਹੜੇ ਉਹਨਾਂ ਦਾ ਨਾਂ ਲੈ ਕੇ ਉਹਨੂੰ ਗਾਲਾਂ ਕੱਢੀਆਂ। ਸਾਡੇ ਕੋਲ ਉਹਨਾਂ ਦੀ ਰਿਕਾਰਡਿੰਗ ਪਈ ਹੈ ਵਿਦ ਪ੍ਰੂਫ ਸਾਡੀ ਜੇਬ 'ਚ। ਇਸੇ ਬਿਹਾਫ 'ਤੇ ਅਸੀਂ ਬੇਗੋਵਾਲ ਥਾਣੇ ਦਰਖਾਸਤ ਦੇ ਕੇ ਆਏ ਸੀ ਉਹਦੇ ਉਹਦੇ ਵਾਸਤੇ, ਪਰ ਉਹ ਉਹਨਾਂ ਨੂੰ ਮਿਲਦਾ ਨਹੀਂ ਸੀ, ਬੰਦਾ ਉਹਨਾਂ ਨੂੰ ਲੱਭਦਾ ਨਹੀਂ ਸੀ।
ਹੂੰ ਹੂੰ
ਵੀ ਸ਼ਾਇਦ ਉਹ ਬੇਗੋਵਾਲ 'ਚ ਨਹੀਂ ਸੀ ਜਾਂ ਕਿਸੇ ਆਪਣੇ ਰਿਸ਼ਤੇਦਾਰ ਦੇ ਸੀ ਜਾਂ ਕਿੱਥੇ ਸੀ।
ਹੂੰ
ਇਸੇ ਕਾਰਨ ਉਹਦੇ ਮਾਂ ਪਿਓ ਨੇ ਗੱਲਬਾਤ ਕੀਤੀ ਉੱਥੋਂ ਦਾ ਐਮ ਸੀ ਭਾਜੀ, ਕਮਲ ਭਾਜੀ ਉਹਨਾਂ ਦਾ ਨਾਂ ਹੈ।
ਹੂੰ
ਉਹਨਾਂ ਨੇ ਸਾਡਾ ਬਾਹਰੋਂ ਬਾਹਰ ਰੱਖਿਆ ਵੀ ਟਾਈਮ ਵੀ ਆਪਾਂ ਆਪਸ ਵਿੱਚ ਬੈਠ ਕੇ ਤੁਹਾਡਾ ਜਿਹੜਾ ਇਹ ਨਿਬੇੜ ਦਿੰਦੇ ਹਾਂ ਜੀ ਗੱਲਬਾਤ।
ਹੂੰ ਹੂੰ
ਅਤੇ ਉਹਦੇ ਬਿਹਾਫ 'ਤੇ ਅਸੀਂ ਚਾਰ ਪੰਜ ਜਣੇ ਇੱਥੋਂ ਗਏ ਹਾਂ ਆਪਣੇ, ਦੋ ਬੰਦੇ ਸਾਡੇ ਮੋਹਤਬਾਰ, ਦੋ ਮੈਂ, ਇੱਕ ਮੈਂ, ਇੱਕ ਇਹ ਬ੍ਰਦਰ ਸਾਡਾ ਅਤੇ ਇੱਕ ਬੰਦਾ ਹੋਰ ਸੀ, ਉਹ ਗਏ।
ਹੂੰ
ਦੋ ਵਾਰੀ ਅਸੀਂ ਗਏ ਹਾਂ, ਦੋਨੇ ਵਾਰੀ ਉਹ ਜਿਸ ਬੰਦੇ ਨੇ ਗਾਲਾਂ ਕੱਢੀਆਂ ਜਾਂ ਜੋ ਵੀ ਇਹਨੂੰ ਧਮਕੀਆਂ ਦਿੱਤੀਆਂ, ਉਹ ਬੰਦਾ ਹਾਜ਼ਰ ਨਹੀਂ ਹੋਇਆ ਜੀ।
ਅੱਛਾ ਜੀ।
ਅਤੇ ਉਹਦੇ ਚੱਕਰ ਵਿੱਚ ਕੱਲ੍ਹ ਫੇਰ ਸਾਨੂੰ ਬੁਲਾਇਆ ਸੀ ਉੱਥੇ ਅਤੇ ਅਸੀਂ ਗਏ ਹਾਂ। ਗੱਲਬਾਤ ਜਿੱਦਾਂ ਮਤਲਬ ਚੱਲਦੀ ਸੀ, ਗੱਲਬਾਤ ਹੋ ਗਈ। ਹੁਣ ਸਾਨੂੰ ਐਸ ਐਸ ਪੈਲਸ ਜੀ।
ਕੱਲ੍ਹ ਬੈਗ ਬੇਗੋਵਾਲ ਕਿੱਥੇ ਬੁਲਾਇਆ ਸੀ ਜੀ? ਅੱਛਾ ਜੀ।
ਹਾਂਜੀ, ਐਸ ਐਸ ਪੈਲਸ ਉੱਥੇ ਸਾਡੀ ਗੱਲਬਾਤ ਚੱਲਦੀ ਅਤੇ ਉਹੀ ਬਿਹਾਫ 'ਤੇ ਇੱਦਾਂ ਵੀ ਗੱਲਬਾਤ ਸਾਡੀ ਹੋਣ ਡਈ ਸੀ, ਵਿੱਚੋਂ ਗਾਲੀ ਗਲੋਚ ਫਿਰ ਦੁਬਾਰਾ ਉਹਨਾਂ ਨੇ ਕੀਤਾ, ਜਿਹਦੇ ਕਾਰਨ ਅਸੀਂ ਆਪਣੇ ਘਰ ਨੂੰ ਵਾਪਸ ਆਉਂਦੇ ਸੀ। ਅਸੀਂ ਤਾਂ ਗੱਡੀ 'ਚ ਹੀ, ਇਹ ਇਹ ਬ੍ਰਦਰ ਸਾਡਾ ਉਹਨਾਂ ਦੇ ਸਾਡਾ ਵੱਡਾ ਬ੍ਰਦਰ, ਇਹ ਵੀ ਮੋਟਰਸਾਈਕਲ 'ਤੇ ਸੀ ਦੋਨੇ ਜਣੇ।
ਜੀ।
ਠੀਕ ਹੈ, ਉਹ ਤਾਂ ਲੰਘ ਗਏ, ਅਸੀਂ ਵੀ ਲੰਘ ਗਏ, ਇਹ ਪਿੱਛੇ ਇਕੱਲਾ ਰਹਿ ਗਿਆ ਜੀ।
ਹੂੰ
ਅਤੇ ਉਹਨਾਂ ਨੇ ਜਦੋਂ ਹੀ ਆਪਾਂ ਨਿਕਲ ਨਿਕਲੇ ਸੀ ਉਸ ਪੈਲਸ ਦੇ ਬਾਹਰ, ਅਤੇ ਉੱਥੇ ਵੀਹ ਪੱਚੀ ਬੰਦੇ ਉੱਦਾਂ ਖੜ੍ਹੇ ਸੀ ਪਹਿਲਾਂ ਹੀ। ਠੀਕ ਹੈ ਜੀ। ਅਤੇ ਜਦੋਂ ਅਸੀਂ ਇਹਨੂੰ ਫੋਨ ਕੀਤਾ ਤਾਂ ਫੋਨ ਫੋਨ ਨਹੀਂ ਸੀ ਚੱਕਦਾ। ਦੁਬਾਰਾ ਅਸੀਂ ਆ ਕੇ ਦੇਖਿਆ ਤਾਂ ਉਹ ਇਹਨੂੰ ਕੁੱਟਣ ਡਏ ਸੀ।
ਅਤੇ ਉਹਦੇ ਉਹਦੇ ਵਿੱਚ ਜਿੱਦਾਂ ਵੀ ਛੁਡਾਉਣ ਨੂੰ ਅਸੀਂ ਵਿੱਚ ਹੋਏ, ਬੜੀ ਖਿੱਚਾ ਧੂਈ ਕਰਕੇ ਇਸ ਬੰਦੇ ਨੂੰ ਅਸੀਂ ਬਚਾਇਆ। ਬਚਾ ਕੇ ਅਤੇ ਆਪਣੇ ਬਹੁਤ ਮੁਸ਼ਕਲ ਨਾਲ ਉੱਥੋਂ ਨਿਕਲੇ ਅਸੀਂ ਦੋ ਘੰਟੇ ਬਾਅਦ। ਅਤੇ ਸਾਡਾ ਇਰਾਦਾ ਸੀ ਵੀ ਅਸੀਂ ਬੇਗੋਵਾਲ ਜਾਈਏ, ਬੇਗੋਵਾਲ ਹੋਸਪਿਟਲ ਜਾ ਸਕਦੇ ਸੀ, ਪਰ ਨਹੀਂ, ਉੱਥੇ ਪਹਿਲਾਂ ਹੀ ਉਹ ਪੱਚੀ ਤੀਹ ਜਣੇ ਪਹਿਲਾਂ ਹੀ ਖੜ੍ਹੇ ਸੀ। ਉਹਨਾਂ ਨੂੰ ਉਹਨਾਂ ਕਰਕੇ ਅਸੀਂ ਮੁੜ ਕੇ ਦੁਬਾਰਾ ਅਸੀਂ ਟਾਂਡੇ ਗਏ। ਉੱਥੋਂ ਅਸੀਂ ਇਹਦਾ ਇਲਾਜ ਵੀ ਕਰਾਇਆ ਅਤੇ ਉੱਥੋਂ ਡਾਕਟਰ ਸਾਹਿਬ ਦੇ ਕਹਿਣ 'ਤੇ ਅਤੇ ਜਿੱਦਾਂ ਉਹ ਕਹਿੰਦੇ ਵੀ ਇਹ ਪੁਲਿਸ ਵਾਲਿਆਂ ਨੂੰ ਦੇ ਆਓ ਪਰਚਾ, ਉੱਥੋਂ ਉਹਨਾਂ ਨੇ ਮਾਰਕ ਕਰਕੇ ਇੱਧਰ ਫਿਰ ਦੁਬਾਰਾ ਬੇਗੋਵਾਲ ਭੇਜਿਆ ਸੀ। ਅਤੇ ਇਹ ਉਹ ਸਾਡਾ ਬ੍ਰਦਰ ਹੈ ਜੀ, ਜਿਹਦੇ ਆਹ ਸੱਟਾਂ ਲੱਗੀਆਂ।
ਪ੍ਰਸ਼ਾਸਨ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੰਗ ਜੀ ਇਨਸਾਫ ਚਾਹੀਦਾ ਜੀ ਸਾਡੇ ਬੰਦੇ ਨੂੰ, ਇਹਨੂੰ ਇਨਸਾਫ ਚਾਹੀਦਾ ਸਾਨੂੰ ਵੀ ਇਹ ਬੰਦਾ, ਹਾਲਾਤ ਤੁਸੀਂ ਦੇਖਦੇ, ਸ਼ਕਲ ਤੋਂ ਬੰਦੇ ਦਾ ਪਤਾ ਲੱਗ ਜਾਂਦਾ ਵੀ ਬੰਦਾ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ ਹੈਗਾ। ਠੀਕ ਹੈ ਜੀ। ਬਾਕੀ ਅਸੀਂ ਤਾਂ ਇਹੀ ਮੰਗ ਕਰਦੇ ਵੀ ਇਸ ਬੰਦੇ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਧੰਨਵਾਦ ਭਾਜੀ, ਕੀ ਨਾਮ ਜੀ ਤੁਹਾਡਾ?
ਹਰਦੀਪ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਜੀ ਜਿਹੜੇ?
ਭਾਜੀ, ਮੈਂ ਕੰਮ ਕਰਵਾਇਆ ਸੀ ਉਹਨਾਂ, ਦਿਹਾੜੀਆਂ ਲਵਾਈਆਂ ਸੀ ਅਤੇ ਮੈਂ ਦਸ ਹਜ਼ਾਰ ਰੁਪਈਆ ਲੈਣਾ ਸੀ ਉਹਦੇ ਕੋਲੋਂ।
ਅੱਛਾ ਜੀ।
ਅਤੇ ਅੱਗੇ ਵੀ ਦੋ ਤਿੰਨ ਵਾਰੀ ਭਾਜੀ ਕਿਹਾ ਸੀ ਉਹਨੂੰ ਅਤੇ ਉਹ ਮੈਨੂੰ ਟੱਕਰਿਆ ਨਹੀਂ ਜਾਂ ਘਰ ਨਹੀਂ ਟੱਕਰਦਾ ਰਿਹਾ।
ਹੂੰ ਅੱਛਾ ਜੀ।
ਅਤੇ ਫਿਰ ਅਸੀਂ ਇਹ ਫਿਰ ਦੁਬਾਰਾ ਮੈਂ ਗਿਆ ਇੱਕ ਦਿਨ ਅਤੇ ਉਹਦੇ ਘਰਦਿਆਂ ਨੇ ਦੱਸਿਆ ਦੁੱਸਿਆ ਹੋਊਗਾ ਪੈਸੇ ਦੇਣੇ ਤੂੰ ਇੱਦਾਂ।
ਹੂੰ ਹੂੰ
ਅਤੇ ਉਹ ਮੈਨੂੰ ਫੋਨ ਲਾ ਕੇ ਨਾ ਧਮਕੀਆਂ ਦੇਣ ਲੱਗ ਪਿਆ, ਕਹਿੰਦਾ ਮੇਰਾ ਗੈਂਗਸਟਰ ਛੁੱਟ ਗਿਆ, ਮੈਂ ਤੇਰੇ ਪੈਸੇ ਨਹੀਂ ਦੇਣੇ, ਜਾ ਕਰ ਲਾ ਜੋ ਕਰਨਾ ਅਤੇ ਕੋ ਜੋ ਹੁੰਦਾ ਕਰ ਲਾ।
ਹੂੰ ਹੂੰ ਤੇ ਜਿਹੜੀ ਕੱਲ੍ਹ ਗੱਲਬਾਤ ਹੋਈ ਆ, ਉਹ ਕੀ ਹੋਈ ਜੀ?
ਹਾਂਜੀ। ਕੱਲ੍ਹ ਜਿਹੜੇ ਆਪਾਂ ਗਏ ਸੀ ਭਾਜੀ ਅਤੇ ਉੱਥੇ ਐਸ ਐਸ ਪੈਲਸ ਵਿੱਚ ਉੱਥੇ।
ਹਾਂਜੀ। ਹੂੰ ਕੌਣ ਕੌਣ ਗਿਆ ਜੀ ਇੱਥੋਂ?
ਇੱਥੋਂ ਅਸੀਂ ਚਾਰ ਪੰਜ ਜਣੇ ਗਏ ਬਸ, ਇੱਕ ਦੋ ਦੋ ਮੋਹਤਬਾਰ ਗਏ ਸੀ ਸਰਪੰਚ ਸਾਹਿਬ ਅਤੇ ਬਾਕੀ ਅਸੀਂ ਸੀ ਦੋ ਤਿੰਨ ਜਣੇ ਮੇਰੇ।
ਮੌ ਮੌਤਵਾਰ ਹਾਂਜੀ। ਠੀਕ, ਕੀ ਗੱਲਬਾਤ ਹੋਈ ਉੱਥੇ ਪਹਿਲਾਂ?
ਉੱਥੇ ਇਹ ਹੋਇਆ, ਉਹਨੂੰ ਪੁੱਛਿਆ ਜਦੋਂ, ਉਹ ਕਹਿੰਦਾ ਜੋ ਕਰਨਾ ਕਰ ਲਓ ਤੁਸੀਂ, ਕਹਿੰਦਾ ਜੋ ਕਰਨਾ ਤੁਹਾਡੇ ਕੋਲ ਹੁੰਦਾ ਜੋ ਕਰ ਲਓ, ਕਹਿੰਦਾ ਮੈਂ ਨਹੀਂ ਦੇਣੇ ਪੈਸੇ।
ਅੱਛਾ। ਹੂੰ
ਅਤੇ ਬਾਅਦ ਵਿੱਚ ਉਹਨੇ ਪੰਦਰਾਂ ਬੰਦੇ ਬਾਹਰ ਖਿਲਾਰੇ ਸੀ, ਪੱਚੀ ਬੰਦੇ ਅੰਦਰ ਸੀ।
ਅੱਛਾ ਜੀ।
ਹਾਂਜੀ।
ਫਿਰ ਤੁਹਾਡੇ 'ਤੇ ਅਟੈਕ ਕੀਤਾ ਉਹਨਾਂ ਨੇ?
ਹਾਂਜੀ, ਮਾਰਿਆ ਕੁੱਟਿਆ ਉਹਨਾਂ ਨੇ। ਇਹ ਮੇਰੇ ਭਰਾ ਹੋਣੀ ਤੇ ਚਲ ਗਏ ਸੀ ਪਹਿਲਾਂ, ਮੈਂ ਇਕੱਲਾ ਰਹਿ ਗਿਆ ਉੱਥੇ। ਮੋਟਰਸਾਈਕਲ ਮੇਰੇ ਕੋਲ ਮੁੜਿਆ ਨਹੀਂ ਜਦੋਂ ਕਾਹਲੀ ਕਾਹਲੀ 'ਚ, ਅਤੇ ਉਹਨਾਂ ਨੇ ਮੈਨੂੰ ਫੜ ਲਿਆ ਅਤੇ ਕੁੱਟ ਦਿੱਤਾ।
ਹੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਪਾਂ ਵੀ ਇਨਸਾਫ ਹੋਵੇ ਆਪਣਾ। ਹਾਂਜੀ, ਦਸ ਹਜ਼ਾਰ ਰੁਪਈਆ।
ਬਾਹਰ ਜਾਂਦੇ ਆ, ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ, ਕੌਣ ਜ਼ਿੰਮੇਵਾਰ ਹੈ?
ਹਾਂਜੀ।
ਬਾਹਰ ਮੈਂ ਕਿਹਾ ਤੁਸੀਂ ਕੰਮ 'ਤੇ ਵੀ ਜਾਣਾ।
ਬਾਹਰ ਮੈਂ ਕੰਮ 'ਤੇ ਵੀ ਜਾਣਾ, ਹਾਂਜੀ, ਮੈਨੂੰ ਖਤਰਾ ਤੋਂ ਗੈਂਗਸਟਰਾਂ ਦੀਆਂ ਧਮਕੀਆਂ ਦਿੰਦਾ, ਕਹਿੰਦਾ ਕਿੱਲੋ ਪਿੱਤਲ ਪਾ ਦੂੰਗਾ ਤੇਰੇ ਅੰਦਰ, ਇੱਦਾਂ ਕਰ ਦੂੰਗਾ ਤੈਨੂੰ, ਫਲਾਨਾ ਕਰ ਦੂੰਗਾ।
ਧੰਨਵਾਦ। ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਪਲਵਿੰਦਰ ਕੌਰ ਆ।
ਹਰਦੀਪ ਸਿੰਘ ਕੀ ਲੱਗਦਾ ਜੀ ਤੁਹਾਨੂੰ?
ਹਰਦੀਪ ਸਿੰਘ ਮੇਰਾ ਦਿਓਰ ਆ।
ਕੀ ਗੱਲਬਾਤ ਹੋਈ ਜੀ ਜਿਹੜਾ ਝਗੜਾ ਹੋਇਆ ਇਹਨਾਂ ਨਾਲ?
ਇਹ ਕੰਮ ਕਾਰ ਜਾਂਦੇ ਆ ਬਾਹਰ, ਕੰਮ ਕਾਰ ਕੀਤਾ ਇਹਨਾਂ ਨੇ, ਪੈਸੇ ਨਹੀਂ ਇਹਨਾਂ ਨੂੰ ਦੇ ਰਹੇ ਅਤੇ ਬਾਕੀ ਇਹਨਾਂ ਨੂੰ ਗਾਲਾਂ ਕੱਢੀਆਂ, ਮਾਰਿਆ ਕੁੱਟਿਆ ਆ।
ਹਾਂਜੀ। ਹੂੰ
ਅਤੇ ਬਸ ਠੀਕ ਆ, ਇਹਨਾਂ ਨੂੰ ਪੈਸੇ ਪੂਸੇ ਮਿਲ ਜਾਣ, ਇਹਨਾਂ ਦਾ ਇਨਸਾਫ ਕੀਤਾ ਜਾਵੇ।
ਜਿਹੜੇ ਸੱਟਾਂ ਮਾਰੀਆਂ ਇਹਨਾਂ ਨੇ, ਕਾਰਵਾਈ ਕੀਤੀ ਜਾਵੇ।
ਧੰਨਵਾਦ ਜੀ। ਹਾਂਜੀ, ਕੀ ਨਾਮ ਜੀ?
ਹਾਂਜੀ ਭਾਜੀ, ਨੇਹਾ।
ਤੁਹਾਡੇ ਹਸਬੰਡ ਦਾ ਕੀ ਹੈ ਜੀ ਇਹ ਝਗੜਾ ਹੋਇਆ, ਕੀ ਮਾਮਲਾ ਕੀ ਹੈ?
ਹਾਂ ਭਾਜੀ, ਮੇਰੇ ਨਾ ਘਰ ਵਾਲੇ ਪਲੰਬਰ ਦਾ ਕੰਮ ਕਰਦੇ ਸੀ ਉਹਨਾਂ ਨਾਲ ਅਤੇ ਪੈਸਿਆਂ ਦੀ ਲੈਣ ਦੇਣ ਸੀਗੀ ਅਤੇ ਉਹਨਾਂ ਨੇ ਮੇਰੇ ਘਰ ਵਾਲੇ ਨੂੰ ਗਾਲਾਂ ਕੱਢੀਆਂ, ਨਾਲੇ ਉਹਨਾਂ ਨੇ ਮਾਰਿਆ ਕੁੱਟਿਆ।
ਅੱਛਾ।
ਬੇਟੀ ਮੇਰੀ ਹੈਂਡੀਕੈਪ ਹੈ, ਸਹੁਰੇ ਨੂੰ ਵੀ ਅਟੈਕ ਹੋਇਆ। ਸਾਡੇ ਘਰ 'ਚ ਇਹੀ ਕਮਾਉਣ ਵਾਲੇ।
ਜਿਹੜੇ ਧਮਕੀਆਂ ਦੇ ਰਹੇ ਆ, ਉਹ ਕੱਲ੍ਹ ਨੂੰ ਕਿਤੇ ਵੀ ਅਟੈਕ ਕਰ ਸਕਦੇ ਆ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਧੰਨਵਾਦ ਜੀ।
ਹਾਂਜੀ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕੀ ਮਾਮਲਾ ਕੀ ਹੋਇਆ ਹਰਦੀਪ ਸਿੰਘ?
ਮਾਮਲਾ ਜੀ ਮੇ- ਮੇਰਾ ਬ੍ਰਦਰ ਹੈ, ਕਜ਼ਨ ਬ੍ਰਦਰ ਹੈ ਜੀ, ਇਹ ਪਲੰਬਰ ਦੇ ਕੰਮ ਕਰਦੇ ਆ ਜੀ ਅਤੇ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ। ਇੱਕ ਦੋ ਵਾਰੀ ਲੈਣ ਗਏ, ਉਹਨਾਂ ਨੇ ਨਹੀਂ ਦਿੱ- ਪੈਸੇ ਦਿੱਤੇ ਹੈਗੇ ਅਤੇ ਉਹਨੂੰ ਗਾਲੀ ਗਲੋਚ ਕੀਤਾ, ਇਹਨਾਂ ਨੂੰ ਬਹੁਤ ਜ਼ਿਆਦਾ ਗਾਲੀ ਗਲੋਚ ਕੀਤਾ ਅਤੇ ਮਾੜਾ ਚੰਗਾ ਬੋਲਿਆ, ਇੱਥੋਂ ਤੱਕ ਕਿ ਗੈਂਗਸਟਰਾਂ ਦੀਆਂ ਧਮਕੀਆਂ ਦਿੱਤੀਆਂ ਗਈਆਂ ਕਿ ਕਿ ਤੁਹਾਨੂੰ ਅ, ਗੋਲੀ ਮਾਰ ਦਿੱਤੀ ਜਾਊਗੀ, ਅਤੇ ਜਦ ਕਿ ਇਹਨਾਂ ਕੋਲ ਬਕਾਇਦਾ ਰਿਕਾਰਡਿੰਗ ਇਹਨਾਂ ਦੇ ਕੋਲ ਆ, ਅ, ਪੁਲਿਸ ਨੂੰ ਵੀ ਰਿਕਾਰਡਿੰਗ ਦਿੱਤੀ ਗਈ ਹੈ ਜੀ। ਤੇ ਹਾਂਜੀ ਹਾਂਜੀ ਅਤੇ ਇਹ ਹਾਂਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਗੁੰ- ਗੁੰਡਾ ਅਨਸਰਾਂ ਨੂੰ ਨੱਥ ਪਾਈ ਜਾਵੇ ਜੀ, ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਧੰਨਵਾਦ। ਇਸ ਝਗੜੇ ਦੇ ਮਾਮਲੇ ਦੇ ਸੰਬੰਧ ਦੇ ਵਿੱਚ ਥਾਣਾ ਬੇਗੋਵਾਲ ਦੇ ਵਿੱਚ ਆਪਾਂ ਮੌਜੂਦ ਹਾਂ ਜੀ। ਐਸਐਚਓ ਸਾਹਿਬ ਨਾਲ, ਥਾਣਾ ਮੁਖੀ ਜਿਹੜੇ, ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਕਿਹਾ ਵੀ ਇਸ ਮਾਮਲੇ ਦੇ ਵਿੱਚ ਤਫਤੀਸ਼ ਜਾਰੀ ਆ ਔਰ ਦੋਨੇ ਧਿਰਾਂ ਨੂੰ ਬਿਠਾ ਕੇ ਜਿਹੜਾ ਹੈਗਾ ਵੇ ਜੋ ਜਿਹੜਾ ਹੈਗਾ ਦੋਸ਼ੀ ਪਾਇਆ ਗਿਆ, ਉੱਤੇ ਤੁਰੰਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਊਗੀ। PST ਨਿਊਜ਼ ਲਈ ਚਰਨਜੀਤ ਸੋਨੂੰ ਟਾਂਡਾ ਦੀ ਰਿਪੋਰਟ।